ਉਦਾਂ ਆਂਦੇ ਸਾਡੀ ਤੇ ਕੁੜੀ ਅਕਲ ਵਾਲੀ ਬੜੀ ਹੈ, ਵੇ ਅਕਲ ਵਾਲੀ ਲੀੜੇ ਕਿੱਦਾਂ ਰੱਖੇ ਈ, ਨਹੀਂ ਹੈਂਗਰਾਂ 'ਚ ਟੰਗੇ, ਨਹੀਂ ਚੱਜ ਨਾ ਕੀਤਾ। ਆ ਕੇ ਦਿਨ ਹੁਣ ਕੰਮ ਵਾਲੀ ਨੂੰ ਸੱਦ ਕੇ ਨਾ ਫੇਰ ਕਰਾਉਂਦੀ ਆ ਕੰਮ, ਸਫਾਈ ਇੱਕ ਵਾਰੀ ਸਾਰੀ ਕਰਾਉਂਦੀ ਆ। ਵੇਖ ਵੇ ਹਾਂ।
ਮੰਮੀ। ਕਿੱਥੇ ਜੇ?
ਆ ਵੇਖ ਤੇਰੇ ਵਾਲੇ ਕਮਰੇ 'ਚ ਹੀ, ਹੋਰ ਮੈਂ ਕਿੱਥੇ ਜਾਣਾ।
ਕੀ ਕਰੀ ਜਾਂਦੇ ਜੇ?
ਵੇ ਆ ਚਾਦਰਾਂ ਚੁਦਰਾਂ ਸਵਾਰੀਆਂ ਕਰਨ ਦੀ, ਵੇ ਘੱਟਾ ਕੁੱਟਾ ਬੜਾ ਪਿਆ ਈ, ਮੈਂ ਆਖਣ ਡਈ ਚੱਲ ਉਹਨੂੰ ਕੰਮ ਵਾਲੀ ਨੂੰ ਕਿਸੇ ਦਿਨ ਦਵਾਂਗੇ।
ਉਹ ਚੱਲ ਸੱਦ ਕੇ ਕਰਾ ਲਾਂਗੇ ਕੰਮ, ਬਹੁ ਇੱਥੇ।
ਹੂੰ।
ਕੰਮ ਆ ਤੁਹਾਡੇ ਨਾਲ, ਬਹਿ ਜਾਓ।
ਅੱਛਾ।
ਮੰਮੀ, ਸਾਰਾ ਕੰਮ ਹੋ ਗਿਆ, ਹੁਣ ਤੁਸੀਂ ਵਿਹਲੇ ਜੇ?
ਹਾਂ ਪੁੱਤ, ਮੈਂ ਕਰ ਲਿਆ ਕੰਮ ਤੇ ਉਧਰ ਸਾਰਾ ਕਰ ਰਹੀ ਆ। ਤੇਰਾ ਕਮਰਾ ਰਹਿੰਦਾ, ਇਹ ਚ ਖਲਾਰਾ ਬੜਾ ਹੀ, ਮੇਰਾ ਇਰਾਦਾ ਕਿਸੇ ਦਿਨ ਕੰਮ ਵਾਲੀ ਨੂੰ ਸੱਦ ਕੇ ਕਰਾ ਲਈਏ।
ਤੇ ਚਲੋ ਵਿਹਲੇ ਹੋ ਗਏ ਨਾ, ਤੂੰ ਮੈਂ ਤੁਹਾਨੂੰ ਦੱਸਾਂ, ਉਹ ਅਮਨ ਦੀ ਭਾਬੀ ਨਹੀਂ ਹੈ ਜਿਹੜੀ, ਉਹਦੇ ਪੇਕੇ ਜਾਈਏ ਅਸੀਂ।
ਆਹੋ। ਉਹ ਤੈਨੂੰ ਕਿੱਦਾਂ ਪਤਾ ਲੱਗੂਗਾ?
ਉਹ ਮੈਨੂੰ ਨਾ ਪਤਾ ਵਾ, ਉਦੋਂ ਅੰਕਲ ਹੁਣੀ ਤੁਹਾਨੂੰ ਦੱਸਿਆ ਨਹੀਂ ਵੀ ਉੱਥੇ ਆਏ ਸੀ?
ਅੱਛਾ।
ਤੇ ਉਹ ਮੈਨੂੰ ਮਿਲੇ ਸੀ।
ਅੱਛਾ।
ਤੇ ਮੈਨੂੰ ਸਾਰਾ ਹੀ ਪਤਾ ਵਾ, ਬਾਕੀ ਉਹਨਾਂ ਦਾ ਮੇਰੇ ਕੋਲ ਨੰਬਰ ਹੈਗਾ ਵਾ।
ਤੇ ਤੈਨੂੰ ਪਤਾ ਵੀ ਉਹ ਸਾਡੀ ਗੱਲ ਕਰਨਗੇ?
ਉਹ ਮੈਂ ਤਾਂ ਮੈਂ ਫੋਨ ਦੇ ਉੱਤੇ ਗੱਲ ਕਰ ਲੈਣਾ, ਅੰਕਲ ਦਾ ਸੁਭਾਅ ਬੜਾ ਵਧੀਆ ਵਾ।
ਹੂੰ।
ਉਦੋਂ ਮੈਂ ਪਿੰਡ ਗਿਆ ਨਾ, ਮਿਲੇ ਸੀ ਮੈਨੂੰ, ਤੇ ਸੁਭਾਅ ਬੜਾ ਵਧੀਆ ਵਾ। ਕੋਈ ਨਹੀਂ, ਜੇ ਅਸੀਂ ਜਾਵਾਂਗੇ ਤਾਂ ਪਤਾ ਲੱਗੂਗਾ, ਗੱਲ ਕਰਨਗੇ।
ਉਹਨਾਂ ਨੇ ਅਸੀਂ ਗੱਲ ਛੇੜੀਏ ਤੇ ਉਦੋਂ ਦੀ ਤੇ ਕੀਤੀ ਨੀ ਵੀ ਤਾਂ ਗੁੱਸੇ ਹੋ ਕੇ ਗਈ ਜਾਂ ਕਿੱਦਾਂ, ਆਖਣਗੇ ਉਦੋਂ ਤੇ ਤੁਸੀਂ ਲੁਕਾ ਰੱਖਿਆ ਤੇ ਹੁਣ ਅਸੀਂ ਦੱਸੋ ਵੀ ਉਹ ਸਾਡੀ ਗੱਲ ਕਰਨਗੇ।
ਉਹ ਮੰਮੀ, ਤੁਸੀਂ ਬਾਰ-ਬਾਰ ਉਹੀ ਗੱਲਾਂ ਕਰੀ ਜਾਂਦੇ ਜੇ। ਮੈਂ ਤੁਹਾਨੂੰ ਪੁੱਛਣ ਡਿਆ ਵੀ ਅੱਜ ਵਿਹਲੇ ਜੇ ਤੇ ਚੱਲੀਏ ਉੱਥੇ।
ਚੱਲ ਤੇ ਜਾਂਦੇ ਆ, ਤੇ ਅੱਗੇ ਜੇ ਉਹ ਮਿਲ ਗਿਆ ਤਾਂ ਤੇ ਪਤਾ ਕਿੱਦਾਂ ਲੱਗੇ ਸਾਨੂੰ ਵੀ ਉਹ ਘਰ ਆ ਕਿ ਕਿੱਥੇ ਗਏ। ਐਵੇਂ ਤੂੰ ਬੜਾ ਚਲਾਕ ਨਿਕਲਿਆ ਫਿਰ, ਤੈਨੂੰ ਸਾਰਿਆਂ ਦੇ ਨੰਬਰਾਂ ਦਾ ਪਤਾ ਵਾ, ਰੱਖੀ ਆ ਤੂੰ ਲੋਕਾਂ ਦੇ ਨੰਬਰ ਸਾਰਿਆਂ ਦੇ।
ਉਹ ਏਦਾਂ ਹੀ ਆ ਮੰਮੀ, ਫਿਰ ਕਿਸੇ ਰਿਸ਼ਤੇਦਾਰ ਦਾ ਨੰਬਰ ਲਈਏ ਤੇ ਹੁਣ ਲੋੜ ਪੈ ਗਈ ਕਿ ਨਹੀਂ, ਤੇ ਲੈਣਾ ਹੀ ਪੈਂਦਾ ਵਾ। ਨਾਲੇ ਉਹਨਾਂ ਦੀ ਸਾਡੇ ਪਿੰਡ ਰਿਸ਼ਤੇਦਾਰੀ ਸੀ ਤੇ ਮੈਂ ਤਾਂ ਹੀ ਨੰਬਰ ਲਿਆ ਸੀ।
ਤੇ ਜੇ ਉਹ ਜਾਂਦੇ ਆ ਗੱਲ ਪੈ ਜਾਣਗੇ ਵੀ ਉੱਧਰ ਕੀ ਕਰਨ ਗਏ, ਤੇ ਫਿਰ ਕੀ ਕਰਨਾ?
ਉਹ ਚੱਲ ਮੰਮੀ, ਮੈਂ ਫੋਨ ਲਾ ਕੇ ਪੁੱਛਦਾ ਵਾਂ। ਜੇ ਤੇ ਮੰਮੀ ਉਹ ਘਰ ਹੋਏ ਨਾ ਤੇ ਅੱਜੇ ਜਾਣਾ ਵਾ, ਤੇ ਮੈਂ ਉਹਨਾਂ ਨੂੰ ਫੋਨ ਲਾ ਲੈਣਾ ਵਾ, ਤੇ ਤੁਸੀਂ ਐਂ ਕਰੋ, ਕੱਪੜੇ ਪਾ ਲਓ ਫਿਰ।
ਹੂੰ। ਫੋਨ ਤਾਂ ਲਾ ਲਾ ਪਹਿਲਾਂ, ਫਿਰ ਕੱਪੜੇ ਵੀ ਪਾ ਲੈਣੀ ਆ।
ਤੇ ਮੰਮੀ, ਕੱਪੜੇ ਪਾ ਲਾ ਹਾਂ, ਜੇ ਨਾ ਵੀ ਜਾਵਾਂਗੇ ਤੇ ਕੱਪੜੇ ਪਾਏ ਹੋਣਗੇ।
ਤੇ ਕੱਪੜੇ ਪਾਉਂਦੇ ਕਿਹੜਾ ਚਿਰ ਲੱਗਣਾ ਪੁੱਤ, ਤੂੰ ਫੋਨ ਕਰ, ਪਤਾ ਤਾਂ ਲੱਗੇ ਵੀ ਮੈਂ ਉਸੇ।
ਤੇ ਕੱਪੜੇ ਪਾ ਲਓ, ਓਦਾਂ ਵੀ ਕੱਪੜੇ ਪਾਉਂਦੇ ਹੀ ਜੇ।
ਚੱਲ ਠੀਕ ਹੈ।
ਮੈਂ ਲਾਉਣਾ ਫੋਨ ਫਿਰ। ਹੈ ਫੋਨ ਪਿਆ ਉਧਰ, ਮੈਂ ਲਾਉਣਾ ਜੀ।
ਇੱਕਾ ਨਹੀਂ, ਚੱਲ ਤੇ ਜਾਈਏ ਤੇ ਉਹਨਾਂ ਸਾਡੀ ਬੇਇੱਜ਼ਤੀ ਨਾ ਕਰਨ, ਹੋਰ ਨਾ ਗੱਲ ਉਲਟ ਪੈ ਜੇ, ਹੋਰ ਨਾ ਕੰਮ ਵਾਧਾ ਹੋ ਜੇ। ਪਰ ਇੱਕ ਗੱਲ ਵਾ, ਇਹ ਬੁੱਢੀ ਦੀ ਆਕੜ ਤੋੜਨੀ, ਇਹਦੀ ਆਕੜ ਬੜੀ ਆ। ਇਹ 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 ਕੀ ਆਖੇ ਕਿ ਵੀ ਇਹ ਕਿੱਦਾਂ ਕਰਨਗੇ, ਹੁਣ ਤਰਲੇ ਲੈ ਕੇ ਨਾ ਕੱਲੇ ਜੀ ਤੇ ਆਖੇ ਜਾਵਾਂਗੇ, ਫਿਰ ਵੇਖੀ ਜਾਂਦੀ ਹੈ। ਹੁਣ ਜਾਨੀਆਂ ਨੇ ਇਹਦੇ ਰਿਸ਼ਤੇਦਾਰਾਂ ਦੇ, ਨਾਲੇ ਉਹਨਾਂ ਨੂੰ ਪਤਾ ਲੱਗੂ ਤੇ ਇਹਦੀਆਂ ਕਰਤੂਤਾਂ ਦੱਸੂਗੀ ਵੀ ਏਦਾਂ ਕਰਦੀ ਆ ਇਹ, ਤੇ ਵਿਆਹ ਕੇ ਕੁੜੀ ਤੇ ਘਰ ਰੱਖੀ ਆ, ਹੁਣ ਚੰਗੀ ਤਰ੍ਹਾਂ ਰਿਸ਼ਤੇਦਾਰਾਂ ਚ ਭੰਡਣੀ ਕਰਕੇ ਆਊਂ ਇਹਦੀ।
ਹਾਂਜੀ, ਅੱਜ ਨਹੀਂ ਗਾ ਜਾਣਾ? ਮੈਂ ਤਾਂ ਸਾਰੇ ਕੰਮ ਕਾਰ ਛੱਡ ਕੇ ਹੁਣ ਘਰ ਬੈਠਾ ਹਾਂ। ਮੈਂ ਕਿਹਾ ਵੀ ਚੱਲ ਕਹਿੰਦੇ ਆ ਤੇ ਮੈਂ ਤਿਆਰ ਹੁੰਨਾ ਵਾਂ। ਉਹ ਮੁੜ ਕੇ ਤੁਹਾਨੂੰ ਪਤਾ ਹੁਣ ਕਣਕਾਂ ਪੱਕਣ ਡਈਆਂ, ਫਿਰ ਮੁੜ ਕੇ ਟਾਈਮ ਵੀ ਨਹੀਂ ਨਾ ਲੱਗਣਾ। ਚਲੋ ਅੱਜ ਤਾਂ ਮੈਂ ਵਿਹਲਾ ਹਾਂ ਘਰ ਤੇ ਮੈਂ ਕਿਹਾ ਚਲੋ ਚੱਲ ਜੂੰਗਾ ਤੁਹਾਡੇ ਨਾਲ। ਠੀਕ ਆ ਠੀਕ ਆ, ਚਲੋ ਠੀਕ ਆ। ਵਿੱਚ ਫੋਨ ਪਤਾ ਨਹੀਂ ਕਿਹਦਾ ਆਈ ਜਾਂਦਾ, ਮੈਂ ਵੇਖ ਲਾਂ। ਆ ਪਤਾ ਨਹੀਂ ਕਿਹਦਾ ਫੋਨ ਆਈ ਜਾਂਦਾ ਜੀ। ਹੈਲੋ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਹੋਰ ਪੁੱਤ ਕੀ ਹਾਲ, ਠੀਕ ਠਾਕ? ਬਸ ਵਧੀਆ ਵਧੀਆ। ਹਾਂ, ਆਂਟੀ ਵੀ ਠੀਕ ਆ। ਸਾਡੇ ਕੋਲ ਆਉਣਾ? ਅੱਛਾ ਅੱਛਾ, ਤੁਸੀਂ ਇਕੱਲੇ ਆਉਣਾ ਕਿ ਜਾਂ ਉਹਨਾਂ ਨੇ ਸੰਨੀ ਨੇ ਤੇ ਸ਼ਰਨ ਨੇ ਵੀ ਆਉਣਾ ਵਾ? ਅੱਛਾ, ਉਹਨਾਂ ਨੇ ਨੀ ਗਾ ਆਉਣਾ। ਚਲੋ ਠੀਕ ਆ ਠੀਕ ਆ, ਮੈਂ ਨਹੀਂ ਕਰਦਾ ਕਿਸੇ ਨਾਲ ਗੱਲ। ਕੋਈ ਨਹੀਂ, ਮੈਂ ਘਰ ਹੀ ਆ, ਆ ਜਾਓ ਤੁਸੀਂ, ਆ ਜਾਓ, ਕੋਈ ਨਹੀਂ। ਮੈਂ ਸ਼ਰਨ ਦੀ ਮਾਂ ਨੂੰ ਦੱਸਾਂ, ਕੋਈ ਚਾਹ ਪਾਣੀ ਦਾ ਵੀ ਕਰਨਾ ਪੈਣਾ ਵਾ, ਫਿਰ ਵੀ ਜਵਾਈ ਦਾ ਗਾਂਹ ਬਣਵਈਆ ਵਾ। ਚਲੋ ਸ਼ਰਨ ਦੀ ਮਾਂ ਤਾਂ ਉੱਠ, ਤੂੰ ਸੁੱਤੀਆਂ, ਘਰ ਪ੍ਰਾਹੁਣੇ ਆਉਣ ਲੱਗੇ ਆ।
ਸੌਣਾ ਕਿੰਨੇ ਸੀ ਆ, ਸਰੀਰ ਨੂੰ ਠੀਕ ਆ, ਬੀਪੀ ਜਿਹਾ ਵੱਧ ਗਿਆ ਤੇ ਗੋਲੀ ਖਾ ਕੇ ਸੁੱਤੀ ਹਾਂ।
ਮੈਂ ਕਹਿਣ ਕੀ ਡਿਆ ਤੈਨੂੰ, ਪ੍ਰਾਹੁਣੇ ਆਉਣ ਲੱਗੇ ਘਰ।
ਹਾਂ, ਕਿਹੜੇ ਪ੍ਰਾਹੁਣੇ?
ਉਹਦਾ ਸ਼ਰਨ ਦਾ ਲੱਗਾ ਨਨਾਣਵੀਆ ਆਉਣ।
ਹਾਏ ਹਾਏ, ਉਹ ਕਿੱਧਰ ਆਉਣ ਲੱਗਾ?
ਪਤਾ ਨਹੀਂ ਹੁਣ ਮੈਨੂੰ ਕਿੱਧਰ ਆਉਣ ਲੱਗੇ ਆ। ਉਹਨੇ ਫੋਨ ਕੀਤਾ ਸੀ ਤੇ ਕਹਿੰਦਾ ਵੀ ਅਸੀਂ ਅੰਕਲ ਜੀ ਤੁਹਾਡੇ ਕੋਲ ਆਉਣਾ ਵਾ।
ਹਾਂ, ਤੇ ਉਹਨਾਂ ਨੇ ਵੀ ਆਉਣਾ, ਸੰਨੀ ਹੋਣਾ ਵੀ?
ਨਹੀਂ ਨਹੀਂ, ਮੈਂ ਪੁੱਛਿਆ ਸੀ ਉਹਨੂੰ, ਮੈਂ ਕਿਹਾ ਵੀ ਚੱਲ ਮੈਂ ਉਹਨਾਂ ਨੂੰ ਦੱਸ ਦਿੰਦਾ ਵਾ, ਤੇ ਕਹਿੰਦਾ ਨਹੀਂ, ਉਹਨਾਂ ਨੂੰ ਨਾ ਦੱਸਿਓ ਤੁਸੀਂ ਵੀ ਸਾਡੇ ਹੱਥ ਜੋੜ ਕੇ ਬੇਨਤੀ, ਅਸੀਂ ਇਕੱਲੇ ਆਉਣਾ ਵਾ।
ਹਾਂ, ਆਹੋ, ਹਾਂ। ਹਾਏ ਹਾਏ, ਇਹਦਾ ਕੀ ਮਤਲਬ ਕੱਲਿਆਂ ਆਉਣਾ?
ਮੈਨੂੰ ਹੁਣ ਇਸ ਗੱਲ ਦਾ ਤਾਂ ਕੋਈ ਪਤਾ ਨਹੀਂ, ਹੁਣ ਮੈਂ ਥੋੜਾ ਉਹਨੂੰ ਕਹਿ ਸਕਦਾ ਵਾਂ। ਫਿਰ ਵੀ ਜਵਾਈ ਭਾਈ ਦਾ ਗਾਂਹ ਭਣਵਈਆ ਲੱਗਦਾ ਵਾ।
ਪਰ ਇੱਕ ਗੱਲ ਵਾ, ਮੈਨੂੰ ਬੜਾ ਡਰ ਲੱਗਣ ਡਿਆ ਈ, ਕਿਤੇ ਮਸਾਂ ਹੀ ਸਾਡੀ ਕੁੜੀ ਦੇ ਮਾੜੇ ਮੋਟੇ ਪੈਰ ਲੱਗੇ ਆ, ਕਿਤੇ ਫੇਰ ਨਾ ਕੋਈ ਪੰਗਾ ਪੈ ਜੇ ਸਾਡੇ ਗੱਲ।
ਮੇਰੀ ਗੱਲ ਸੁਣ, ਮੈਂ ਕਿਹੜਾ ਉਹਨਾਂ ਨੂੰ ਆਪ ਸੱਦਿਆ ਵਾ, ਨਾਲੇ ਸਾਨੂੰ ਕੀ ਪਤਾ ਉਹਨਾਂ ਕਿਹੜੇ ਕੰਮ ਆਉਣਾ ਜਾਂ ਕੀ ਚੱਕਰ ਆ। ਹੁਣ ਮੈਂ ਥੋੜਾ ਉਹਨੂੰ ਕਹਿ ਸਕਦਾ ਵੀ ਤੁਸੀਂ ਨਾ ਆਓ, ਫਿਰ ਵੀ ਰਿਸ਼ਤੇਦਾਰੀ ਆ ਮਾੜੀ ਚੰਗੀ।
ਕਿਹਾ ਤਾਂ ਨਹੀਂ ਜਾਂਦਾ, ਪਰ ਤੁਹਾਨੂੰ ਪਤਾ ਤਾਂ ਹੈਗਾ ਨਾ ਉਹਦੀ ਸੱਸ ਦਾ, ਉਹ ਕਿੱਦਾਂ ਦੀ ਆ, ਉਹ ਤਾਂ ਅੱਗੇ ਨਹੀਂ ਜੀਣ ਦਿੰਦੀ ਕਿਸੇ ਨੂੰ।
ਤੂੰ ਏਦਾਂ ਕਰ, ਕੋਈ ਗੱਲ ਨਹੀਂ, ਤੂੰ ਕੋਈ ਚਾਹ ਪਾਣੀ ਦੀ ਤਿਆਰੀ ਕਰ ਤਾਂ ਮੈਂ ਕੋਈ ਉਹਨਾਂ ਵਾਸਤੇ ਲੈ ਆਵਾਂ ਖਾਣ ਪੀਣ ਨੂੰ, ਬੰਦਾ ਫਿਰ ਬੁਰਾ ਲੱਗਦਾ ਵਾ।
ਹਾਏ ਹਾਏ, ਚਾਹ ਪਾਣੀ ਦੀ ਤੇ ਕੋਈ ਗੱਲ ਨਹੀਂ, ਪਰ ਮੈਂ ਇਹ ਸੋਚਣ ਡਈ ਆ ਨਹੀਂ ਤੇ ਮੈਂ ਸ਼ਰਨ ਨੂੰ ਨਾ ਪਰਦੇ ਨਾਲ ਫੋਨ ਲਾ ਕੇ ਵੇਖਾਂ।
ਨਾ ਇਹ ਕੰਮ ਨਾ ਕਰੀ, ਉਹਨੇ ਮਨਾ ਕੀਤਾ ਵਾ। ਆਉ ਤੇ ਦੇ ਇੱਕ ਵਾਰੀ ਪਤਾ ਤਾਂ ਲੱਗੇ ਆਂਦੇ ਕੀ ਆ।
ਫਿਰ ਉਹਦੇ ਹਿਸਾਬ ਨਾਲ ਵੇਖ ਲਾਂਗੇ।
ਪਰ ਜੇ ਉਹ ਕੋਈ ਵੀ ਗੱਲ ਕਰਨਗੇ ਨਾ, ਤੁਸੀਂ ਕੋਈ ਮਾੜੀ ਚੰਗੀ ਨਾ ਕਰਿਓ।
ਦੱਸ, ਤੂੰ ਮੈਨੂੰ ਪਹਿਲਾਂ ਕੋਸੀ ਜਾ, ਮੈਂ ਕਿਹੜੀ ਮਾੜੀ ਚੰਗੀ ਕਰਤੀ?
ਉਹ ਮੈਨੂੰ ਆਪਣੀ ਕੁੜੀ ਕਰਕੇ ਕਹਿੰਦੇ, ਅਸੀਂ ਹੁਣ ਉੱਥੇ ਧੀ ਦਿੱਤੀ ਆ, ਸਾਡਾ ਨਹੀਂ ਫਰਜ਼ ਬਣਦਾ, ਸਾਡੇ ਮੂੰਹੋਂ ਨਹੀਂ ਕੋਈ ਗੱਲ ਨਿਕਲਣੀ ਚਾਹੀਦੀ।
ਮੇਰੀ ਗੱਲ ਸੁਣ, ਤੂੰ ਸਾਰੀਆਂ ਗੱਲਾਂ ਛੱਡ ਹੁਣ, ਜੋ ਹੋਊ ਵੇਖੀ ਜਾਊ। ਤੇ ਮੈਂ ਚੱਲਿਆ ਹੀ ਕੁਛ ਲੈ ਆਵਾਂ ਤੇ ਤੂੰ ਆਪਣਾ ਕਰ ਲੈ ਜੋ ਨਿੱਕਾ ਮੋਟਾ ਕਰਨਾ ਹੈ।
ਚਲੋ ਉਹ ਤਾਂ ਕੋਈ ਨਹੀਂ, ਮੈਂ ਕਰ ਲੈਨੀ ਆ।
ਆਉਂਦਾ ਹੀ ਮੈਂ।
ਦੱਸ ਵੀ ਤੁਸੀਂ ਸਾਡੇ ਕੋਲ ਹੀ ਆਉਣਾ ਵਾ, ਅਸੀਂ ਤਾਂ ਅੱਗੇ ਪਤਾ ਨਹੀਂ ਕਿੱਦਾਂ ਦਿਨ ਕੱਢਣ ਡਏ ਉਹਨਾਂ ਨਾਲ, ਤੇ ਰਹਿੰਦਾ ਖੁੰਦਾ ਫਿਰ ਸਾਡੇ ਤੇ ਕੋਈ ਪੋਚਾ ਗੰਢ ਛੱਡਿਓ। ਹਾਏ ਹਾਏ, ਕਿਤੇ ਇਹਨਾਂ ਦੀ ਕੁੜੀ ਦਾ ਸਿਆਪਾ ਕਿਤੇ ਸਾਡੇ ਗਾਲੀ ਨਾ ਪੈ ਜੇ, ਸਾਡੀ ਨਾ ਵਿਚਾਰੀ ਫੇਰ ਤੰਗ ਹੋ ਜੇ। ਕੀ ਕਰਾਂ, ਉੱਠਾਂ ਕੰਮ ਕਰ ਤਾਂ ਕਰਨਾ ਹੀ ਪੈਣਾ ਵਾ। ਕੰਮ ਦੀ ਤਾਂ ਕੋਈ ਨਹੀਂ, ਪਰ ਡਰ ਹੀ ਲੱਗਣ ਡਿਆ ਵਾ।
ਅਮਨ, ਪੁੱਤ ਕੀ ਕਰਨ ਲੱਗੀ ਆ?
ਹਾਂਜੀ ਮੰਮੀ। ਕੁਛ ਨੀ ਮੰਮੀ, ਆ ਕੱਪੜੇ ਧੋਣ ਵਾਲੇ ਤੇ ਮੈਂ ਮਸ਼ੀਨ 'ਚ ਪਾ ਦਾਂ।
ਮੇਰੀ ਗੱਲ ਸੁਣ, ਲੈ ਫੜਾ ਮੈਨੂੰ ਫੜਾ, ਮੈਂ ਧੋ ਦਿੰਨੀ ਆ।
ਉਹ ਨਹੀਂ ਮੰਮੀ, ਮੈਂ ਧੋ ਲੈਣੇ ਆ, ਮੈਂ ਕਿਹੜਾ ਹੱਥ ਨਾਲ ਧੋਣੇ ਆ, ਮਸ਼ੀਨ 'ਚ ਹੀ ਧੋਣੇ ਆ ਮੈਂ, ਅੱਗੇ ਵੀ ਤੁਸੀਂ ਧੋਂਦੇ ਕੋਈ ਨਹੀਂ।
ਹਾਏ ਹਾਏ ਨੀ ਤੇਰਾ ਚੂੜਾ ਖਰਾਬ ਹੋਊਗਾ, ਰਹਿਣ ਦੇ, ਫੜਾ ਤੇ ਇੱਧਰ ਮੈਨੂੰ, ਮੈਂ ਧੋ ਦਿੰਨੀ ਆ।
ਉਹ ਕੁਛ ਮੰਮੀ ਕੁਛ ਨਹੀਂ ਹੁੰਦਾ ਚੂੜਾ, ਤੁਸੀਂ ਹੋਰ ਕੋਈ ਕੰਮ ਵੇਖ ਲਓ, ਮੈਂ ਧੋ ਲੈਣੇ ਆ ਝੱਟ ਹੀ।
ਤੇ ਮਸ਼ੀਨ 'ਚ ਹੀ ਧੋਵੀਂ ਫਿਰ ਚੰਗਾ।
ਹਾਂ, ਮੈਂ ਮਸ਼ੀਨ 'ਚ ਹੀ ਪਾਉਣ ਲੱਗੀ ਆ। ਹੋਰ ਵੀ ਆ ਕੋਈ ਕੱਪੜੇ ਤੇ ਫੜਾ ਦਿਓ।
ਆ ਮੇਰੀ ਗੱਲ ਸੁਣ ਪੁੱਤ, ਆਪਣੇ ਪਿਓ ਦੇ ਕੱਪੜੇ ਲੈ ਲਏ ਆ?
ਮੰਮੀ, ਆ ਇੱਕ ਅੱਧੀ ਟੀ-ਸ਼ਰਟ ਲੱਭੀ ਡੈਡੀ ਦੀ, ਤੇ ਜੇ ਹੋਰ ਵੀ ਆ ਤੇ ਤੁਸੀਂ ਲੈ ਆਓ।
ਅੱਛਾ, ਨਹੀਂ ਆਹੋ ਹੀ ਆ ਕੱਪੜੇ, ਪਰ ਮੈਂ ਤਾਂ ਕਹਿਣ ਡਈ ਸੀ ਵੀ ਪੁੱਤ ਤੂੰ ਰਹਿਣ ਦੇ, ਜੇ ਇਹ ਚੰਗੀਆਂ ਹੋਣ ਸਗਾਤਾਂ ਤੇ ਇਹਨਾਂ ਨੂੰ ਇੰਨਾ ਨਹੀਂ ਪਤਾ ਵੀ ਸਾਡੀ ਨਨਾਣ ਆਈ ਹੈ, ਚੱਲ ਚਾਰ ਦਿਨ ਤੇ ਆਪਾਂ ਆਪ ਹੀ ਧੋ ਦਈਏ, ਇਹਨਾਂ ਤੇ ਸ਼ਰਮ ਹੀ ਲਾ ਕੇ ਖਾ ਲਈਏ ਸਾਰੀ।
ਮੰਮੀ, ਉਹ ਧੋਣ ਲੱਗੀਆਂ ਜਿਨ੍ਹਾਂ ਨੇ ਸਾਨੂੰ ਰੋਟੀ ਨਹੀਂ ਦਿੱਤੀ, ਉਹ ਸਾਡੇ ਕੱਪੜੇ ਧੋਣ ਲੱਗੀਆਂ ਵਾ ਤੇ ਆਡੋ ਕੱਤ ਹੋ ਗਈਆਂ, ਸੇ ਦੁੱਖ ਹੋਈਆਂ ਵਾ ਕਿ ਹੁਣ ਅਮਨ ਦਾ ਨਾ ਕਿਤੇ ਕੰਮ ਕਰਨਾ ਪੈ ਜੇ ਸਾਨੂੰ।
ਕੋਈ ਗੱਲ ਨਹੀਂ, ਵੇਖੀ ਇਹਦੇ ਨੱਕ 'ਚ ਗਲਣੀਆਂ ਸਾਰੀਆਂ। ਹੁਣ ਤੇ ਡਈਆਂ ਵਾ ਨਾ ਕਰਨ ਜਦੋਂ ਜਿਹਦੀ ਉਹਦੇ ਪਿੱਛੇ ਲੱਗੀ ਉਹ ਵੀ ਕਾਲੀ ਜਿਹੜੀ ਆ, ਉਹਨੂੰ ਵੀ ਸ਼ਰਮ ਹੈ ਨੀ ਗੀ ਮਾਸਾ, ਨਹੀਂ ਤੇ ਉਹ ਤੇ ਅੱਗੇ ਪਿੱਛੇ ਫਿਰਦੀ ਹੁੰਦੀ ਸੀਗੀ। ਇਹੋ ਜਿਹੇ ਕੰਮ ਕਦੀ ਆਪਾਂ ਕੀਤੇ ਸੀਗੇ?
ਤੇ ਹੋਰ ਮੰਮੀ, ਉਹੀ ਕਰਕੇ ਦਿੰਦੀ ਹੁੰਦੀ ਆ, ਨਵ ਦੇ ਕਰਕੇ ਸਾਰਾ ਕੁਝ ਖਰਾਬ ਹੋ ਗਿਆ, ਸਾਡੇ ਘਰ ਦਾ ਸਰਕਲ ਹੀ ਖਰਾਬ ਹੋਇਆ ਸਾਰਾ।
ਹੂੰ ਚੱਲ ਮੇਰੀ ਗੱਲ ਸੁਣ, ਹੁਣ ਨਾ ਮਸ਼ੀਨ 'ਚ ਪਾ ਕੇ ਤੇ ਛਾਵੇਂ ਰਵੀਂ, ਧੁੱਪੇ ਨਾ ਖਲੋਈ ਹੁਣ ਚੰਗਾ।
ਆ ਮੰਮੀ, ਕੋਈ ਨਹੀਂ, ਮੈਂ ਧੋ ਲੈਣੇ ਜਲਦੀ ਜਲਦੀ ਮਸ਼ੀਨ 'ਚ, ਤੁਹਾਨੂੰ ਪਤਾ ਜਲਦੀ ਧੁੱਪ ਜਾਣੀ ਆ।
ਆਹੋ
ਮੰਮੀ, ਓਦਾਂ ਵੇਖ ਲੈ ਇੱਕ ਗੱਲ ਹੀ, ਸਾਡੇ ਨਾਲ ਚੱਲ ਇਹ ਜਿੱਦਾਂ ਕਰਦੀਆਂ, ਪਰ ਡੈਡੀ ਦੇ ਵੀ ਨੀ ਕੱਪੜੇ ਧੋਤੇ ਇਹਨਾਂ ਨੇ, ਡੈਡੀ ਦੇ ਵੀ ਛੱਡ ਤੇ, ਡੈਡੀ ਤੇ ਬੜੀ ਇਹਨਾਂ ਦੀ ਸਪੋਰਟ ਕਰਦੇ ਦੋਨਾਂ ਜਾਣੀਆਂ ਦੀ।
ਨਹੀਂ ਡੈਡੀ ਦੇ ਸਾਰੇ ਪੁਆੜੇ ਆ ਹੈ, ਜੇ ਉਹ ਚੰਗਾ ਹੁੰਦਾ ਨਾ ਇਹਨਾਂ ਦੀ ਹਿੰਮਤ ਨਹੀਂ ਨਾ ਹੀ ਹੁੰਦੀ। ਜਿੱਦਾਂ ਜਿੱਦਾਂ ਕਹੀ ਜਾਂਦੇ ਉਹਦਾ ਉਹਦਾ ਮਗਰ ਲੱਗੀ ਜਾਂਦਾ ਵਾ ਤੇ ਗਲ ਪੈਂਦਾ ਆਣ ਕੇ ਮੇਰੇ ਤੇ ਤੇਰੇ। ਇਹਨਾਂ ਤੋਂ ਕੁਛ ਕਹਿੰਦਾ ਹੀ ਨਹੀਂਗਾ, ਇਹ ਤਾਂ ਮਹਾਰਾਣੀਆਂ ਸਿਰ ਤੇ ਚੜਾਈਆਂ ਵਾ।
ਮੈਨੂੰ ਤੇ ਮੰਮੀ ਕੁਛ ਜ਼ਿਆਦਾ ਹੀ ਡੈਡੀ ਅੱਦਾਂ ਕਰਦੇ ਆ ਉਹਨਾਂ ਪਿੱਛੇ ਲੱਗ ਕੇ।
ਨਹੀਂ ਤੇ ਹੁਣ ਭੂਏ ਚੜਾਈਆਂ, ਹੁਣ ਧਵਾਲੇ ਕੱਪੜੇ ਆਪਣੇ ਫਿਰ ਇਹਨਾਂ ਦੇ ਕੋਲੋਂ ਐ।
ਆਹੋ,
ਹੁਣ ਤੇ ਕਦੀ ਚਾਹ ਦੀ ਸਲਾਹ ਨਹੀਂ ਮਾਰੀ ਵੀ ਡੈਡੀ ਚਾਹ ਹੀ ਪੀ ਲਾ ਕੱਪ।
ਇਸੇ ਵਾਏ ਜੋਗੇ ਡੈਡੀ ਵੀ।
ਚੱਲ ਕੋਈ ਨਹੀਂ, ਜਾ ਧੋ ਤੂੰ, ਆਈ ਫਿਰ ਅੰਦਰ ਆ ਜੀ ਚੰਗਾ।
ਚੱਲ ਠੀਕ ਹੈ ਮੰਮੀ ਫਿਰ।
ਹਾਏ ਹਾਏ, ਜੇ ਕੁੜੀ ਵਿਚਾਰੀ ਚਾਰ ਦਿਨ ਰਹਿਣੀ ਆ ਗਈ ਆ ਨਾ, ਸਾਰੇ ਟੱਬਰ ਨੇ ਨੇਰ ਹੀ ਚੁੱਕਿਆ ਵਾ ਵੀ ਪਤਾ ਨਹੀਂ ਹਰੇ ਨੇ ਜਾਣਾ ਹੀ ਨਹੀਂ ਆ, ਇੱਥੇ ਹੀ ਬਹਿ ਰਹਿਣਾ ਵਾ। ਚਲੀ ਜਾਣਾ ਵਿਚਾਰੀ ਨੇ। ਇੱਕ ਤੇ ਇਹਦੀ ਬੇੜਾ ਗਰਕ ਜੇ ਸੱਸ ਦਾ, ਪੁਆੜੇ ਪਾਉਣੀ ਆ ਜਾਂਦੀ ਆਪੇ ਕੀ ਕੱਸਦਾ ਸੀਗਾ, ਮੁੰਡੇ ਨੂੰ ਤੋਰਤਾ ਲੈਣ। ਮੈਂ ਮੁੰਡੇ ਨਾਲ ਤੋਰਨੀ ਤੀ ਆਪਣੀ ਜ਼ਬਾਨ ਤੇ ਤੂੰ ਚਲਾਉਣੀ ਗਿੱਠ ਲੰਮੀ। ਕੋਈ ਨਹੀਂ, ਹੁਣ ਆਉਣਾ ਪਊਗਾ ਇੱਥੇ, ਫੇਰ ਹੀ ਤੋਰੂ ਆਪਣੀ ਅਮਨ ਨੂੰ ਮੈਂ।
ਮਸ਼ੀਨ 'ਚ ਵੈਸੇ ਝੱਟ ਹੀ ਧੁੱਪ ਜਾਣੇ ਆ।
ਮੈਂ ਮੈਂ ਤਾਂ ਕੱਪੜੇ ਹੁਣ ਕਦੇ ਤੇ ਪਾ ਕੇ ਤੇ ਬੈਠੀ ਆ ਤੇ ਹੁਣ ਆਪ ਪਤਾ ਨਹੀਂ ਫੋਨ ਕਰਨ ਡਿਆ, ਕਿੰਨਾ ਚਿਰ ਲਾ ਫੜਿਆ। ਵੇ ਜਸਪਿੰਦਰ।
ਹਾਂਜੀ ਮੰਮੀ ਜੀ, ਪਾਲੇ ਕੱਪੜੇ?
ਆ ਮੈਂ ਤੇ ਪਾ ਲਿਆ, ਤੇ ਤੂੰ ਦੱਸ ਵੀ ਹੋਇਆ ਹੀ ਫੋਨ?
ਹਾਂ, ਫੋਨ ਤੇ ਹੋਇਆ ਵਾ।
ਹਾਂ।
ਉਹ ਅੰਕਲ ਨੂੰ ਨਹੀਂ ਆਂਦੇ ਆ ਵੀ ਕੋਈ ਨਹੀਂ ਆਜੋ, ਅਸੀਂ ਘਰੇ ਹੀ ਆ।
ਹੋਰ ਤਾਂ ਨਹੀਂ ਕੋਈ ਗੱਲ ਕਰਦੇ ਵੀ ਜਾਂ ਉਹਨਾਂ ਦੀ ਕੋਈ ਕੀਤੀ ਹੋਏ ਤੇ ਕਰਦੇ?
ਉਹਨੇ ਗਲਤ ਨਹੀਂ ਕਰਦੇ, ਉਹ ਆਖਣ ਡੇ ਸੀ ਵੀ ਆਪਣੇ ਜਵਾਈ ਵੱਲੋਂ ਦੱਸਦੇ ਵੀ ਉਹਨਾਂ ਨੂੰ ਮੰਗਾ ਲਈਏ ਤੇ ਕੁੜੀ ਨੂੰ ਇੱਥੇ।
ਹੂੰ।
ਤੇ ਮੈਂ ਆਖਿਆ ਵੀ ਨਹੀਂ, ਵੀ ਹਜੇ ਆਣ ਕੇ ਤੁਹਾਡੇ ਨਾਲ ਹੀ ਗੱਲਬਾਤ ਕਰਨੀ ਆ ਤੇ ਰਹਿਣ ਦਿਓ ਉਹਨਾਂ ਨੂੰ।
ਹੂੰ। ਅੱਛਾ।
ਉਹ ਕਹਿੰਦੇ ਆ ਵੀ ਕੋਈ ਨਹੀਂ, ਨਹੀਂ ਮੰਗਾਉਂਦੇ ਤੇ ਤੁਸੀਂ।
ਨਹੀਂ, ਉਹ ਤੈਨੂੰ ਪਤਾ ਵੀ ਉਹ ਸਾਡੇ ਨਾਲ ਜਾਣਗੇ ਜੇ ਅਸੀਂ ਗੱਲ ਕਰਾਂਗੇ ਤੇ ਉੱਥੇ।
ਉਹ ਨਹੀਂ ਮੰਮੀ, ਚੱਲੀਏ ਤੇ ਸਹੀ, ਗੱਲਬਾਤ ਕਰਾਂਗੇ ਤੇ ਫੇਰ ਹੀ ਪਤਾ ਲੱਗੂਗਾ। ਇੱਥੇ ਘਰੇ ਬੈਠਿਆਂ ਤੇ ਗੱਲਾਂ ਜਿੰਨੀਆਂ ਮਰਜ਼ੀ ਵਧਾਈ ਜਾਓ।
ਹਾਂ, ਉਹ ਜੀਵਨ ਦਾ ਤੇ ਮੇਰਾ ਜੀ ਨਹੀਂ ਕਰਦਾ ਵੀ ਸਾਹਮਣੇ ਹੋਏ, ਉਹਦੇ ਮੱਥੇ ਲੱਗਣ ਨੂੰ ਨੀ ਜੀ ਕਰਦਾ।
ਉਹ ਚੱਲ ਅਸੀਂ ਅਸੀਂ ਉੱਥੇ ਥੋੜਾ ਜਾਣਾ ਵਾ, ਅਸੀਂ ਤੇ ਉਹ ਸ਼ੰਨੀ ਦੇ ਸਹੁਰੇ ਜਾਣਾ।
ਨਹੀਂ, ਜੇ ਉਹਨੇ ਕਿਹਾ ਵੀ ਸਾਡੇ ਨਾਲ ਚੱਲੋ, ਚਲੋ ਗੱਲ ਕਰਨੇ ਆ, ਤੇ ਫਿਰ ਮੈਨੂੰ ਤਾਂ ਗੁੱਸਾ ਜੀਵਨ ਤੇ ਚੜਦਾ ਹੀ, ਉਹਨੇ ਬੇੜਾ ਗਰਕ ਕੀਤਾ ਈ।
ਹਾਂਜੀ ਹਾਂਜੀ ਮੰਮੀ, ਅਸੀਂ ਇਹ ਥੋੜੀ ਕਹਿਣ ਜਾਣਾ ਵੀ ਸਾਡੇ ਨਾਲ ਚੱਲੋ, ਅਸੀਂ ਤਾਂ ਉਹਨਾਂ ਦਾ ਜਲੂਸ ਕੱਢਣ ਜਾਣਾ ਵਾ ਉਹਨਾਂ ਦੇ ਰਿਸ਼ਤੇਦਾਰਾਂ ਦੇ ਵਿੱਚ।
ਤੇ ਫਿਰ ਚੱਲ ਫਿਰ ਕਿੱਦਾਂ ਚਿਰ ਨਾ ਲਾ, ਪਾ ਲਾ ਕੱਪੜੇ ਤੇ ਮੁੜਨਾ ਨਹੀਂ।
ਚੱਲ ਮੈਂ ਬੰਨ ਲਾ ਪੱਗ ਫੇਰ।
ਆ ਛੇਤੀ ਕਰ ਲੈ ਫਿਰ, ਜੇ ਮੁੜਨ ਵਾਲੇ ਬਣਾਂਗੇ, ਜਿਹੜੀ ਗੱਲ ਕਰਨੀ ਕਰਕੇ ਆਈਏ।
ਚਲੋ ਠੀਕ ਆ, ਕੋਈ ਨਹੀਂ, ਮੈਂ ਕੱਪੜੇ ਪਾ ਲਾਂ।
ਪਾ ਲਾ।
ਬਹੁਤ ਤੁਸੀਂ ਇੱਥੇ।
ਕੱਪੜੇ ਧੋਣ ਗਈ ਐ, ਵੇਖ ਕੇ ਆਉਂਦੀ ਆ ਭਲਾ ਕਿਤੇ ਮਸ਼ੀਨ 'ਚ ਨਹੀਂ ਧੋਂਦੀ। ਉਦਾਂ ਤੇ ਬੜੀ ਆਕੜ ਵਾ ਮਾਵਾਂ ਧੀਆਂ ਦੀ। ਚੱਲ ਮਣਾ ਤੂੰ ਵੇਖ ਕੇ ਆ, ਜੇ ਕਿਤੇ ਧੋਣ ਦੀ ਹੋਊਗੀ ਨਾ ਤੇ ਨਾਲੇ ਇਹਦੀ ਬੇਇੱਜ਼ਤੀ ਕਰਕੇ ਆਵਾਂਗੇ। ਉਦਾਂ ਤੇ ਕਿਸੇ ਨੂੰ ਟਿਕਣ ਹੀ ਨਹੀਂ ਦਿੰਦੀਆਂ ਇਹ। ਇਹ ਕੀ ਹੋਣ ਦਿਆ ਵਾ?
ਲੱਭਣ ਨਹੀਂ ਡਿਆ, ਕੀ ਹੋਣ ਡਿਆ?
ਤੇ ਕਿਹਨੂੰ ਪੁੱਛ ਕੇ ਹੱਥ ਲਾਇਆ ਮਸ਼ੀਨ ਨੂੰ?
ਕਿਉਂ ਮਸ਼ੀਨ ਨੂੰ ਹੱਥ ਨਹੀਂ ਲਾਇਆ? ਕੱਪੜੇ ਧੋਣ ਲੱਗੀ ਤਾਂ ਹੱਥ ਲਾਇਆ।
ਉਦਾਂ ਤੇ ਮਾਵਾਂ ਧੀਆਂ ਦੀ ਤੁਹਾਡੀ ਬੜੀ ਆਕੜ ਵਾ, ਤੇ ਹੁਣ ਉਦਾਂ ਤੇ ਤੁਸੀਂ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣ ਦਿੰਦੀਆਂ। ਪਾਣੀ ਤੋਂ ਉਦਣ ਕਿੱਦਾਂ ਤੜਫੀਆਂ ਹੋ ਤੇ ਕਿੰਨੀ ਲੜਾਈ ਪਾਈ ਸੀ।
ਨਹੀਂ, ਮੈਨੂੰ ਇਹ ਦੱਸ ਵੀ ਕਿਹੜੀ ਚੀਜ਼ ਹੈ ਜਿਹਨੂੰ ਤੂੰ ਹੱਥ ਨਹੀਂ ਲਾਉਂਦੀ ਸਾਡੀ ਨੂੰ?
ਨਹੀਂ ਤੇ ਪਾਣੀ ਤੋਂ ਤੇ ਤੁਸੀਂ ਇੰਨਾ ਲੜਨ ਦੀਆਂ ਹੋ ਉਦਣ। ਇੱਕ ਗਲਾਸ ਪਾਣੀ ਪੀਣਾ ਸੀ ਤੇ ਉਹ ਤੁਸੀਂ ਪੀ ਨਹੀਂ ਦਿੱਤਾ, ਆਪਣਾ ਵੱਖਰਾ ਲਵਾਓ ਜੀ।
ਮੈਨੂੰ ਨਾ ਮੇਰੀ ਗੱਲ ਸੁਣ, ਕੱਪੜੇ ਧੋ ਲੈਣ ਦੇ, ਮੇਰਾ ਸਿਰ ਨਾ ਖਾ ਤੇ ਜਾ ਜਾ ਕੇ ਚੁੱਪ ਕਰਕੇ ਤੇ ਕੰਮ ਕਰ।
ਕਿਉਂ ਤੈਨੂੰ ਕੱਪੜੇ ਧੋ ਲੈਂਦੇ ਇੱਥੇ? ਚੁੱਪ ਕਰਕੇ ਤੇ ਬਾਹਰ ਹੋ। ਹੱਥਾਂ ਤੇ ਇਹਨਾਂ ਨੂੰ ਕੁਝ ਹੋਇਆ ਨਹੀਂ, ਮਹਿੰਦੀ ਨਹੀਂ ਲੱਗੇਗੀ। ਹੱਥਾਂ ਨਾਲ ਧੋ ਆਪਣੇ ਨਾਲ।
ਮੰਮੀ ਨਾਲ ਗੱਲ ਕਰ ਲੈ ਜਾ ਕੇ। ਕਿਉਂ ਮੰਮੀ ਨਾਲ ਗੱਲ ਕਰ ਲੈ ਤੇ ਤੈਨੂੰ ਦੱਸ ਲੈਂਦੀ ਆ।
ਕਿਉਂ ਮੰਮੀ ਦੀ ਲੋੜ ਆ? ਜਦੋਂ ਲੜਨਾ ਹੁੰਦਾ ਉਦੋਂ ਤੇ ਤੂੰ ਬੜੀ ਅੱਗੇ ਆਉਂਦੀ ਹੁੰਦੀ, ਜਦੋਂ ਇਹੋ ਜਿਹੀ ਗੱਲ ਹੁੰਦੀ ਫਿਰ ਮੰਮੀ ਨੇ ਗੱਲ ਕਰ ਲੋ।
ਕੱਪੜੇ ਧੋਣੇ ਤੇ ਕਿਉਂ ਤੇਰੀ ਤੇ ਜ਼ੁਬਾਨ ਹੈ ਨਹੀਂ ਨਾ ਲੜਨ ਲੱਗਿਆ, ਤੂੰ ਤੇ ਸੁੱਟ ਲੈਨੀ ਆ।
ਤੇ ਹੈਗੀ ਆ ਤਾਂ ਹੀ ਤੇ ਹੁਣ ਤੇਰੇ ਨਾਲ ਗੱਲ ਕਰਨਾ ਹੀ ਆ।
ਹੈਗੀ ਆ।
ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਜਦੋਂ ਤੂੰ ਉਥੋਂ ਤੁਰੀ ਹਾਂ ਵੀ ਇਹਨੇ ਮਸ਼ੀਨ 'ਚ ਜਾ ਕੇ ਪਾਣੀ ਪਾਉਣਾ ਵਾ।
ਜਾ ਦਿਮਾਗ ਨਾ ਖਾ ਮੇਰਾ।
ਆ ਫੜਾ ਇਹਨਾਂ ਨੂੰ ਇੱਧਰ।
ਹੈ ਦਿਮਾਗ ਖੋਤਾ ਹੈ, ਜਾਣ ਜਾਣ ਪੰਗੇ ਲੈਣ ਆਉਂਦੀ ਮੇਰੇ ਨਾਲ।
ਆ ਅੱਗ ਲੱਗੀ ਕੱਪੜਿਆਂ ਨੂੰ, ਹੱਥ ਤੇਰੇ ਟੁੱਟੇ ਨਹੀਂ ਆ, ਹੱਥਾਂ ਨਾਲ ਧੋ ਇਹਨਾਂ ਨੂੰ।
ਹੈ ਦਿਮਾਗ ਘੁੰਮੀ ਜਾਂਦਾ, ਮੈਨੂੰ ਨਾ ਗੁੱਸਾ ਨਾ ਚੜਾ, ਮੇਰਾ ਜੀ ਕਹਿੰਦਾ ਫੜ ਕੇ ਤੇਰੇ ਬੋਦੇ ਪੁੱਟਦਾ।
ਕੀ ਹੈ? ਤੂੰ ਹੱਥ ਤੇ ਲਾ ਕੇ ਵੇਖ। ਹਾਂ,
ਹੱਥ ਤੇ ਲਾ ਕੇ ਵੇ ਕਰਦੀ ਕੀ ਆ?
ਮੰਮੀ ਦੇ ਨਾਲ ਲਾ ਕੇ ਤੂੰ ਵੀ ਬਹੁਤੀ ਸਿਰ ਤੇ ਚੜੀ ਐ। ਚੁੱਪ ਕਰਕੇ ਤੇ ਇੱਧਰ ਹੋ।
ਕੋਈ ਨੀ, ਚੱਲ ਚੱਲ ਲਿਆਉਣੀ ਆ ਮੈਂ ਮੰਮੀ ਨੂੰ।
ਜੱਜ ਨੂੰ ਮਰਜ਼ੀ ਲੈ ਆ, ਮੰਮੀ ਤੇਰੀ ਜੱਜ ਨਹੀਂ ਲੱਗੀ।
ਚੱਲ ਆ, ਤੈਨੂੰ ਦੱਸਦੀ ਆ ਮੈਂ।
ਹੱਥ ਨਾ ਲਾਇਆ ਮੇਰੇ ਪੁੱਛਣ ਤੋਂ ਬਗੈਰ ਮਸ਼ੀਨ ਨੂੰ। ਓਦਾਂ ਬੜੀਆਂ ਬਣੀਆਂ ਫਿਰਦੀਆਂ ਵਾ, ਆਪ ਤੁਸੀਂ ਜੋ ਮਰਜ਼ੀ ਕਰੀ ਜਾਓ, ਕੋਈ ਕੁਝ ਕਰੇ ਨਾ ਤੇ ਫਿਰ ਬੜੀਆਂ ਔਖੀਆਂ ਹੁੰਦੀਆਂ ਨੇ। ਹੁਣ ਲੱਗੀ ਨਾ ਅੱਗ ਤੈਨੂੰ ਹੀ, ਬੜੀ ਤੜਫਦੀ ਓਦਾਂ ਮੰਮੀ ਦੇ ਮਗਰ ਲੱਗ ਕੇ। ਤੇ ਉਹ ਜੇ ਮੰਮੀ ਜਿਹੜੇ ਤੇਰਾ ਸਾਥ ਦਿੰਦੇ ਆ, ਉਹਨਾਂ ਨੂੰ ਇੰਨਾ ਨਹੀਂ ਪਤਾ ਵੀ ਆਉਣਾ ਤੇ ਇਹਨਾਂ ਨੇ ਕੰਮ ਆ, ਧੀ ਨੇ ਇੱਕ ਦਿਨ ਤੇ ਆਪਣੇ ਸਹੁਰੇ ਚਲੇ ਹੀ ਜਾਣਾ ਵਾ, ਇੱਥੇ ਥੋੜੀ ਬੈਠੀ ਰਹਿਣਾ ਉਹਨੇ। ਬਣੀਆਂ ਫਿਰਦੀਆਂ ਨੇ।
ਨਾ ਕੀ ਹੋਇਆ ਵਾ? ਇਹ ਕੋ ਬੋਲਣ ਡਈਆਂ ਨੇ?
ਦੱਸਦੀ ਤੁਹਾਨੂੰ ਮੈਂ, ਆਓ ਤੁਸੀਂ ਇੱਧਰ।
ਕੀ ਗੱਲ ਵਾ, ਕਿਉਂ ਬੋਲਣ ਡਈਆਂ ਵਾ ਇਹਨਾਂ ਉਹ?
ਬੜੀ ਜਾਨ ਖਾਧੀ ਆ ਦੋਵਾਂ ਮਾਵਾਂ ਧੀਆਂ ਨੇ। ਅੱਜ ਮੈਂ ਵੀ ਚੰਗਾ ਸਬਕ ਸਿਖਾ ਕੇ ਆਈ ਆ। ਉਦੋਂ ਪਾਣੀ ਤੋਂ ਤੁਹਾਡੇ ਨਾਲ ਕਿੰਨਾ ਲੜੀਆਂ ਸੀ ਨਾ, ਪਾਣੀ ਦਾ ਕਿੰਨਾ ਪੁੰਨ ਹੁੰਦਾ ਵਾ ਤੇ ਕਿੱਦਾਂ ਤੜਫਦੀਆਂ ਸੀ, ਕਿੱਦਾਂ ਤੁਹਾਨੂੰ ਚੁੱਕ ਕੇ ਮਾਰਿਆ ਸੀ ਚੁੱਲ੍ਹੇ ਦੇ ਉੱਤੇ।
ਹੋਇਆ ਕੀ ਆ? ਆਹੋ।
ਤੇ ਅੱਜ ਮੈਂ ਵੀ ਮਸ਼ੀਨ ਚੋਂ ਕੱਪੜੇ ਕੱਢ ਕੇ ਬਾਹਰ ਸੁੱਟ ਕੇ ਆਈ ਆ। ਮੈਂ ਕਿਹਾ ਮੇਰੀ ਮਸ਼ੀਨ ਨੂੰ ਹੱਥ ਨਹੀਂ ਲਾਉਣਾ, ਬੜੀ ਔਖੀ ਹੋਂਦੀ। ਮੈਂ ਮੰਮੀ ਨੂੰ ਲੈ ਕੇ ਆਉਣੀ ਆ, ਜਿਹੜੀ ਗੱਲ ਕਰਨੀ ਮੰਮੀ ਨਾਲ ਕਰੋ। ਮੈਂ ਕਿਹਾ ਉਦਾਂ ਜਦੋਂ ਲੜਨਾ ਹੁੰਦਾ ਉਦੋਂ ਤੇ ਆਪ ਵੱਧ ਵੱਧ ਕੇ ਪੈਂਦੀ ਗਾੜੀ, ਮੰਮੀ ਨੂੰ ਤਾਂ ਤੂੰ ਬੋਲਣ ਨਹੀਂ ਦਿੰਦੀ।
ਅੱਛਾ।
ਮੈਂ ਲਾਇਆ ਜਿਹਨੂੰ ਲੈ ਕੇ ਆਉਣਾ ਵਾ, ਕੱਢ ਕੇ ਸੁੱਟਾਂ ਹੀ ਬਾਹਰ। ਮੈਂ ਕਿਹਾ ਹੱਥ ਨਹੀਂ ਲੱਗਣਾ ਚਾਹੀਦਾ।
ਰਹਿਣ ਦੇਣਾ ਸੀ ਨਾ, ਧੋ ਲੈਣ ਦੇਣੇ ਸੀ ਤੂੰ ਵੀ।
ਕਿਉਂ, ਕਿਹੜੀ ਗੱਲ ਤੋਂ ਲੈਣ ਦੇਣੇ ਸੀ? ਤੁਸੀਂ ਬਹੁਤੀ ਉਹਨਾਂ ਦੀ ਹਮਾਇਤ ਨਾ ਕਰਿਆ ਕਰੋ। ਜੇ ਤੁਹਾਨੂੰ ਬਹੁਤੀਆਂ ਚੰਗੀਆਂ ਲੱਗਦੀਆਂ ਨਾ ਤੇ ਜਾਓ ਜਾ ਕੇ ਆਪ ਧੋ ਆਓ ਤੁਸੀਂ।
ਹਾਏ ਹਾਏ, ਦੱਸ ਮੈਂ ਤੇ ਉਦਾਂ ਕਹਿਣ ਡਈ ਵੀ ਚੱਲ ਧੋਣ ਡਈਆਂ ਤੇ ਧੋ ਲੈਣ ਦੇਣੇ ਸੀਗੇ ਫਿਰ ਕੀ ਆ।
ਕਿਹੜੀ ਗੱਲੋਂ?
ਚੱਲ ਕੋਈ ਨਾ, ਨਾ ਇੰਨਾ ਭੱਖ, ਤੂੰ ਹੀ ਬੜੀ ਭੱਖਨੀ ਆ ਹੁਣ।
ਤੇ ਫਿਰ ਜਦੋਂ ਉਹ ਨੀ ਕਿਸੇ ਨੂੰ ਕੁਝ ਸਮਝਦੀਆਂ ਤੇ ਫਿਰ ਇਦਾਂ ਹੀ ਆ, ਜਿੱਦਾਂ ਕਰਨਗੀਆਂ ਉਦਾਂ ਹੀ ਫਿਰ ਉਹਨਾਂ ਨੇ ਗੜੀਆਂ ਸੁਣਨਾ ਵਾ।
ਚੱਲ ਕੋਈ ਨੀ, ਜੋ ਹੋ ਗਿਆ ਤੇ ਛੱਡ ਪਰੇ, ਠੰਡੀ ਹੋ ਹੁਣ। ਤੂੰ ਕੋਈ ਨਾ ਬੋਲਦੀ ਰਹਿਨੀ ਆ, ਕਿਉਂ ਭੱਖਦੀ ਆ ਇੰਨਾ?
ਹੁੰਦੀ ਹੋ। ਮੈਨੂੰ ਨਾ ਇਹਨੂੰ ਵੇਖ ਕੇ ਗੁੱਸਾ ਹੀ ਚੜ ਜਾਂਦਾ ਵਾ।
ਰਹਿਣ ਦੇ ਹੁਣ, ਜੋ ਕਰਨ ਡਈਆਂ ਕਰਨ ਦੇ ਉਹਨਾਂ ਨੂੰ।
ਜਿੱਦਾਂ ਇਹ ਕਰਦੀ ਨਾ, ਕੋਈ ਗੱਲ ਵੀ ਨਹੀਂ ਤੇ ਅਗਲੇ ਦੇ ਗੱਲ ਪੈ ਜਾਂਦੀ ਆ, ਫਿਰ ਇਦਾਂ ਹੀ ਆ। ਫਿਰ ਮੈਨੂੰ ਵੀ ਵੇਖ ਕੇ ਹੁੰਦਾ ਕਿ ਬਸ ਹੁਣ ਮੈਨੂੰ ਫੜ ਲਵਾਂ ਕਿਸੇ ਨਾ ਕਿਸੇ ਤਰੀਕੇ, ਮੈਨੂੰ ਮੇਰੀ ਦਾੜ ਥੱਲੇ ਆਉਣ ਤੇ ਮੈਂ ਵੀ ਇਹਨਾਂ ਦੀ ਬੇਇੱਜ਼ਤੀ ਕਰਾਂ, ਤੇ ਮੌਕਾ ਲੱਭ ਹੀ ਜਾਂਦਾ ਵਾ।
ਚੱਲ ਛੱਡ ਪਰੇ, ਕੋਈ ਗੱਲ ਨੀ। ਉਹ ਵੀ ਹੁਣ ਬੈਠੀ ਆ, ਹੁਣ ਕੀ ਪਤਾ ਉਹਨੇ ਕਿੱਦਣ ਫਿਰ ਵਗ ਜਾਣਾ ਵਾ। ਹੁਣ ਆ ਕੋ ਹੋਣ ਡਿਆ ਵਾ ਤੇ ਅੱਗੇ ਬੈਠੀ ਖਾਣ ਡਈ ਸੀ ਨਾ, ਅੱਗੇ ਤਾਂ ਨਹੀਂ ਉਹਨੂੰ ਕੱਖ ਵੀ ਹੁੰਦਾ ਵੀ ਕੋਈ ਗੱਲ ਨੀ ਮੈਂ ਬੈਠੀ ਆ, ਮੈਨੂੰ ਮਿਲਣ ਡਿਆ ਸਭ ਕੁਛ।
ਉਹਦੇ ਵੱਲੋਂ ਨਾ ਤੁਸੀਂ ਸੋਚੋ, ਕੀ ਪਤਾ ਉਹਨੇ ਜਾਣਾ ਵਾ ਕਿ ਇੱਥੇ ਨਹੀਂ ਪੱਕੇ ਡੇਰੇ ਲਾ ਛੱਡਨੇ, ਜਿੱਦਾਂ ਦੇ ਉਹਦੇ ਲੱਛਣ ਨੇ। ਮੈਨੂੰ ਨਹੀਂ ਲੱਗਦਾ ਉੱਥੇ ਜਾਂਦੀ ਆ, ਨਾ ਉਹਦੀ ਇੱਥੇ ਹੜਨਾ ਬਣਦੀ ਆ, ਨਾ ਉੱਥੇ ਉਹਨਾਂ ਨਾਲ ਬਣਦੀ ਆ। ਪਤਾ ਨਹੀਂ ਇਹਨੇ ਕੀ ਕਰਨਾ ਵਾ।
ਮੰਮੀ ਆਪ ਤੁਸੀਂ ਇੱਥੇ ਬੈਠੇ ਹੋ ਤੇ ਉਹ ਮੇਰੇ ਗੱਲ ਕੀ ਸਿਆਪਾ ਪਾਤਾ ਹੈ?
ਹਾਂ, ਹੁਣ ਕੀ ਹੋ ਗਿਆ ਵਾ?
ਹੁਣ ਕੀ ਹੋਇਆ? ਆਣ ਕੇ ਵੇਖ ਲਓ ਕੀ ਹੋਇਆ ਵਾ।
ਹਾਏ ਹਾਏ, ਦੱਸਦੀ ਨੀਗੀ, ਆਣ ਕੇ ਵੇਖ ਲਓ।
ਆ ਜਾਓ, ਆਪੇ ਪਤਾ ਲੱਗ ਜਾਣਾ ਵਾ।
ਹਾਏ ਹਾਏ, ਨਹੀਂ ਆਹ ਕਿਆ ਕੱਪੜੇ ਕਿੱਦਾਂ ਸੁੱਟੇ ਆ?
ਆ ਵੇਖੋ,
ਹਾਂ,
ਤਾਂ ਹੀ ਤੇ ਤੁਹਾਨੂੰ ਬੁਲਾ ਕੇ ਲੈ ਕੇ ਆਈ ਆ। ਉਹ ਜਿਹੜੀ ਮਹਾਰਾਣੀ ਆ, ਵੱਡੀ ਮਹਾਰਾਣੀ ਆ ਨਵ, ਮੇਰੀ ਮਸ਼ੀਨ 'ਚ ਕੱਪੜੇ ਨਹੀਂ ਧੋਣੇ, ਕੱਢ ਕੇ ਸੁੱਟ ਕੇ ਗਈ ਹੈ ਬੜੀ ਜ਼ੋਰ ਨਾਲ।
ਆ ਕਿੰਨੇ ਸੁੱਟੇ ਆ ਇਹ?
ਮੈਨੂੰ ਕਹਿੰਦੀ ਤੇਰੇ ਹੱਥਾਂ ਤੇ ਮਹਿੰਦੀ ਨਹੀਂ ਲੱਗੀ, ਹੱਥਾਂ ਨਾਲ ਧੋ ਕੱਪੜੇ।
ਇਹਦੀ ਏਡੀ ਹਿੰਮਤ। ਕੋਈ ਗੱਲ ਨਹੀਂ, ਇਹਦੀ ਗੁੱਤਨੀ ਨੂੰ ਵਾਲ ਹੁਣ ਦੇਣਾ ਹੀ ਪੈਣਾ ਵਾ। ਇਹ ਜ਼ਿਆਦਾ ਸਿਰ ਤੇ ਚੜੀ ਜਾਂਦੀ ਆ। ਇਹਦੀ ਹਿੰਮਤ ਕਿੱਦਾਂ ਪਈ ਸਾਡੇ ਕੱਪੜੇ ਸੁੱਟਣ ਦੀ?
ਮੈਨੂੰ ਕੀ ਪਤਾ ਕਿਹੜੀ ਇਹਨੂੰ ਦੰਦਲ ਪਈ, ਚੁੱਪ ਕਰਕੇ ਆਣ ਕੇ ਤੇ ਕੱਪੜੇ ਫੜ ਕੇ ਸੁੱਟ ਗਈ ਮੇਰੇ।
ਨਹੀਂ, ਜਦੋਂ ਸੁੱਟਣ ਡਈ ਤੂੰ ਮੈਨੂੰ ਤਾਂ ਸਾਦੀ ਇਹਨੂੰ ਮੈਂ ਜਰਾ।
ਤੇ ਮੈਂ ਆਵਾਜ਼ ਮਾਰੀ ਤਾਂ ਹੀ ਤੇ ਤੁਹਾਨੂੰ ਮੈਂ ਗਈ ਅੰਦਰ ਜਾ ਕੇ ਬੁਲਾਉਣ ਗਈ ਆ।
ਆ ਮੇਰੀ ਗੱਲ ਸੁਣ, ਆ ਕੱਪੜੇ ਤੋਂ ਅੰਦਰ ਰੱਖ ਕੇ ਆ ਹਾਂ, ਤੇ ਇਹਨੂੰ ਤੇ ਮੈਂ ਦੱਸਣੀ ਆ ਨਾ ਪਤਾ, ਧੋਣੇ ਵੀ ਇਸੇ ਮਸ਼ੀਨ ਵਿੱਚ ਵਾ, ਇਹ ਕੀ ਕਰ ਲੂਗੀ?
ਆਹੋ, ਕਹਿੰਦੀ ਆਪ ਤੇ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣ ਦਿੰਦੀਆਂ।
ਕੋਈ ਵੱਧ ਘੱਟ ਗਲਤ ਨਹੀਂ ਕੀਤੀ?
ਮੈਂ ਮੰਮੀ ਦੱਸ ਉਹਨੂੰ ਕੀ ਕਹਿ ਲੈਣਾ ਸੀ, ਪੁੱਛ ਲੈ ਜਾ ਕੇ।
ਚੱਲ ਆ, ਆ ਜਾ, ਕਰਦੀ ਆ ਲਾਜੇ ਦਾ ਮੈਂ। ਆ ਜਾ ਆ ਜਾ, ਆ ਵੇਖ ਕਿੱਦਾਂ ਬੈਠੀਆਂ ਮਹਾਰਾਣੀਆਂ। ਨਹੀਂ ਤੂੰ ਮੈਨੂੰ ਦੱਸ ਜਰਾ ਕੁ ਵੀ ਮੇਰੀ ਧੀ ਦੇ ਹੱਥੋਂ ਕੱਪੜੇ ਲਾ ਕੇ ਕਿੱਦਾਂ ਸੁੱਟੇ ਈ ਉਹ?
ਆ ਕੀ ਕਰਨ ਡਏ ਜੇ?
ਮੇਰੀ ਨਾ ਬਾਂਹ ਛੱਡ ਦੋ।
ਨਹੀਂ ਛੱਡਦੀ ਹੈ?
ਨਹੀਂ, ਕਿਉਂ ਨਹੀਂ ਛੱਡਦੇ ਤੁਸੀਂ?
ਨਹੀਂ, ਤੇਰੀ ਹਿੰਮਤ ਕੁਛ ਜ਼ਿਆਦਾ ਨਹੀਂ ਵੱਧਦੀ ਜਾਣ ਡਈ? ਜਿੰਨਾ ਸਗੋਂ ਚੁੱਪ ਰਹਿੰਦੀ, ਸਿਰ ਤੇ ਚੜ੍ਹਦੀ ਜਾਂਦੀ ਆ।
ਏਦਾਂ ਹੀ ਹੈ ਨਾ ਫਿਰ, ਜਿੱਦਾਂ ਤੁਸੀਂ ਇੰਨੀਆਂ ਸਿਰ ਤੇ ਚੜੀਆਂ ਹੋ ਨਾ, ਤੁਹਾਨੂੰ ਸਿਰ ਤੋਂ ਲਾਹੁਣਾ ਵੀ ਪੈਣਾ ਸੀ। ਤੁਸੀਂ
ਲਾਉਣਾ ਪੈਣਾ ਵਾ।
ਮੰਮੀ ਨੂੰ ਪੁੱਛ ਲੈ ਇਹਨੂੰ ਮੈਂ ਕਿਹਾ ਕੀ ਸੀ, ਜਿਹੜੀ ਆਣ ਕੇ ਕੱਪੜੇ ਸੁੱਟ ਤੇ ਬਾਹਰ ਕੱਢ ਕੇ।
ਸਮਝਦੇ ਹੋ ਕਿ ਬਸ ਇਹੀ ਗੱਲ।
ਨਹੀਂ, ਉਹਦੇ ਪੇਸ਼ਕ ਪੈ ਗਈ ਆ ਤੂੰ, ਉਹਨੂੰ ਰਹਿਣ ਦੇਵੇਂਗੀ ਕਿ ਨਹੀਂ?
ਨਹੀਂ ਰਹਿਣ ਦੇਣਾ ਇਹਨੂੰ ਕਿ ਜਦ ਦਫਾ ਹੋ ਇੱਥੋਂ, ਚੱਲ ਆਪਣੇ ਘਰ
ਤੇਰੇ ਘਰ ਨਹੀਂ ਆ, ਦਫਾ ਨਹੀਂ ਮੈਂ ਹੁਣ ਇੱਥੇ ਰਹੂੰਗੀ, ਟੋਰ ਨਾ ਰਹੂੰਗੀ।
ਕਿਉਂ ਜਾਵੇ?
ਤੇ ਰਹੋ ਫਿਰ। ਸਾਡਾ ਕਦੇ ਲਈ ਸਿਰ ਖਾਂਦੀਆਂ ਜੇ, ਸਾਡੀਆਂ ਚੀਜ਼ਾਂ ਨੂੰ ਹੱਥ ਨਹੀਂ ਲਾਉਣਾ।
ਬਸ ਫਿਰ ਕਹਿਣ ਦੀ ਲੋੜ ਨਹੀਂ। ਦਫਾ ਹੋ, ਦਫਾ ਹੋ।
ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਜਿੰਨੀਆਂ ਮੇਰੀ ਧੀ ਦੇ ਤੁਸੀਂ ਦੋਵੇਂ ਪੇਸ਼ ਪਈਆਂ ਜੇ ਨਾ, ਤੁਹਾਡੀ ਹਿੱਕ ਤੇ ਚੜਾ ਕੇ ਰੱਖਣਾ ਆਪਣੀ ਧੀ ਨੂੰ ਤੇ ਹਿੱਸਾ ਵੀ ਦੇਣਾ ਜੇ। ਹੁਣ ਮੈਂ ਹੁਣ ਜੋ ਤੱਕ ਹੁੰਦਾ ਕਰ ਲੋ, ਜਾਓ।
ਆ ਸਾਹਮਣੇ ਥਾਂ 'ਚ ਕੋਠੀ ਪਾ ਦਿਓ ਇਹਨੂੰ, ਪ੍ਰਾਹੁਣੇ ਨੂੰ ਵੀ ਸੱਦ ਲਓ ਤੇ ਸੱਸ ਨੂੰ ਵੀ ਸੱਦ ਲਓ ਇੱਥੇ ਹੀ,
ਕੋਈ ਗੱਲ ਨਹੀਂ, ਪਾ ਦਾਂਗੇ।
ਪਾ ਦੂੰਗੀ, ਕੋਈ ਗੱਲ ਨਹੀਂ, ਕੋਠੀ ਵੀ ਪਾ ਦੂੰਗੀ।
ਬਣਾ ਦਿਓ ਸ਼ਰੀਕਣ ਸਾਡੀ ਇਹਨੂੰ।
ਉਹਨਾਂ ਨੂੰ ਕਾਥੋਂ ਸੱਦਣਾ ਵਾ? ਉਹਨਾਂ ਨੂੰ ਤਾਂ ਲੜ ਕੇ ਆਉਂਦੀ ਆ ਇੱਥੇ।
ਵੇਖਾਂ, ਗੁੰਗੇ ਦੇ ਮੂੰਹ 'ਚ ਵੀ ਜ਼ਬਾਨ ਆ ਗਈ ਹੁਣ ਤੇ, ਹੈ ਕਿੱਦਾਂ ਤਤਰ ਤਤਰ ਕਰਦੀ ਐ ਇਹ।
ਹੁਣ ਪਿੰਡ ਦੀ ਭੂਆ ਬਣਾਉਣਾ ਇਹਨਾਂ ਨੇ ਇਹਨੂੰ ਉੱਥੇ ਰੱਖ ਕੇ।
ਤੂੰ ਤੇ ਆਪਣਾ ਮੂੰਹ ਬੰਦ ਹੀ ਰੱਖ, ਇਹ ਨਾ ਹੋਏ ਵੀ ਉਹਦਾ ਗੁੱਸਾ ਤੇਰੇ ਤੇ ਨਿਕਲ ਜੇ। ਲੱਗੀ ਜ਼ਬਾਨ ਚਲਾਉਣ ਬਹੁਤੀ।
ਲਾ ਹਾਂ ਭਲਾ ਗੁੱਸਾ ਆਪਣਾ ਕਿੱਦਾਂ ਲਾਉਣੀ ਆ। ਉਹ ਤਾਂ ਮੇਰੀ ਬਾਂਹ ਤੋੜੀ ਸੀ ਨਾ, ਅੱਜ ਮੈਂ ਵੇਖੀ ਕਿੱਦਾਂ ਤੋੜਦੀ ਆ ਤੇਰੀ।
ਤੂੰ ਤੋੜ ਆ, ਲਾ ਹੱਥ, ਮੈਂ ਸਾਹਮਣੇ ਨਾਲ ਖਲੋਤੀ ਆ।
ਤੋੜ ਕੇ ਵਿਖਾ ਹਾਂ,
ਆ ਉੱਠ ਤਾਂ, ਲਾ ਹੱਥ ਇਹਨੂੰ, ਫਿਰ ਤੈਨੂੰ
ਤੋੜ ਕੇ ਵਿਖਾਉਣੀ ਆ।
ਆ ਤੁਹਾਡੀਆਂ ਹੀ ਹੱਲਾ ਸ਼ੇਰੀਆਂ ਵਾ ਜਿਹੜੀਆਂ ਇਹਨੂੰ ਵਧਾਉਂਦੀਆਂ ਵਾ, ਤੇ ਫਿਰ ਜਦੋਂ ਇਹਨੂੰ ਕੁਝ ਕਹੀਦਾ ਫਿਰ ਤੁਹਾਨੂੰ ਬੜੀ ਅੱਗ ਲੱਗਦੀ ਆ।
ਦੱਸ ਦਵਾਂ। ਨਹੀਂ,
ਜਦੋਂ ਤੁਸੀਂ ਸਾਨੂੰ ਆਂਦੇ ਸਾਡਾ ਭਲਾ ਕੋਈ ਦੀਨ ਧਰਮ ਨਹੀਂ ਹੈਗਾ, ਤੇ ਤੁਸੀਂ ਸਾਡੀ ਬੇਇੱਜ਼ਤੀ ਕਰੀ ਜਾਓ ਤੇ ਅਸੀਂ ਤੁਹਾਡੇ ਚੁੱਪ ਕਰਕੇ ਸੁਣੀ ਜਾਈਏ, ਤੇ ਜਦੋਂ ਤੁਹਾਨੂੰ ਗੱਲਾਂ ਕਰੀਦੀਆਂ ਫਿਰ ਬੜੀਆਂ ਔਖੀਆਂ ਹੁੰਦੀਆਂ ਮਾਵਾਂ ਧੀਆਂ ਤੁਸੀਂ।
ਨਹੀਂ, ਪਹਿਲਾਂ ਇਹ ਦੱਸ ਤੈਨੂੰ ਕਿਹਾ ਕੀ ਮੈਂ?
ਕਿਹਾ ਕੀ? ਤੇ ਉਦੋਂ ਤੈਨੂੰ ਇਹਨਾਂ ਨੇ ਕੀ ਕਿਹਾ ਸੀ?
ਹਾਂ, ਮੈਨੂੰ ਤਾਂ ਕਿਸੇ ਨੇ ਕੁਛ ਨਹੀਂ ਕਿਹਾ। ਮੈਂ ਉਹਨੂੰ ਕੀ ਕਿਹਾ ਸੀ?
ਤੇ ਫਿਰ ਤੁਸੀਂ ਕਿਹੜੀ ਗੱਲ ਕਿਹੜੇ ਗੱਲ ਇਹਨਾਂ ਦੇ ਗੱਲ ਪਈਆਂ ਹੋ?
ਮੈਂ ਉਹਨੂੰ ਕੁਛ ਕਿਹਾ ਸੀ? ਮੰਮੀ ਨਾਲ ਉਹਦੀ ਗੱਲ ਹੀ ਠੀਕ ਹੈ, ਮੇਰੇ ਨਾਲ ਨਹੀਂ ਉਹਦੀ ਕੋਈ ਗੱਲ।
ਤੇ ਫਿਰ ਵਿੱਚ ਕਦੇ ਲਈ ਹਿੱਸੇ ਲੈਣੀ ਵੱਧ ਵੱਧ ਕੇ ਤੇ ਪੈਣੀ ਹਾਂ।
ਕਿਉਂ, ਮੈਂ ਆਪਣੀ ਮੰਮੀ ਲਾਗੇ ਖਲੋਣਾ ਨਹੀਂ? ਤੁਸੀਂ ਦੋਨੋਂ ਇੱਕ ਸਾਈਡ ਤੇ, ਉਹ ਕੱਲੀ ਹੋਵੇ ਹਨਾ।
ਖਲੋਣਾ ਨਹੀਂ ਆ ਤੇ ਫਿਰ ਚੱਜ ਦੇ ਕੰਮ ਕਰਿਆ ਕਰੋ।
ਮੇਰੀ ਗੱਲ ਸੁਣ।
ਚੱਜ ਦੇ ਕੰਮ ਕਰਿਆ ਕਰੋ।
ਨਹੀਂ, ਜਿਹੜੀਆਂ ਤੂੰ ਇਹਨੂੰ ਸਹਿਵਾਂ ਦੇਣ ਡਈ ਆ, ਤੇਰੇ ਵਾਸਤੇ ਚੰਗੀ ਗੱਲ ਆ? ਆਪਣਾ ਤੇ ਬੇੜਾ ਗਰਕ ਕਰਨਾ ਹੀ ਕਰਨਾ, ਨਾਲ ਇਹਦਾ ਵੀ ਕਰੀ ਜਾਨੀ ਆ। ਉਹੋ ਜਿਹੀ ਇਹ ਆ, ਤੇਰੇ ਮਗਰ ਲੱਗੀ ਆ।
ਅਸੀਂ ਤਾਂ ਆਪਣੇ ਘਰ ਬੈਠੀਆਂ ਵਾ ਨਾ, ਤੇ ਤੁਹਾਡੀ ਤੇ ਆਪਣਾ ਘਰ ਛੱਡ ਕੇ ਆਣ ਕੇ ਬੈਠੀ ਆ। ਇਹਨੂੰ ਤੇ ਉਂਝ ਨੀ ਮਾਸਾ ਪੂਰੀ ਸ਼ਰਮ ਹੈਗੀ, ਤੇ ਨਾਲ ਤੁਸੀਂ ਵੀ ਓਦਾਂ ਦੇ ਹੋ। ਤੁਹਾਨੂੰ ਮੈਂ ਕਹਿੰਦੀ ਚੰਗੀ ਤਾਂ ਨਹੀਂ ਲੱਗਦੀ, ਪਰ ਤੁਸੀਂ ਨਾ ਜਾਣ ਬੁੱਝ ਕੇ ਸਾਡੇ ਤੋਂ ਇਹੋ ਜਿਹੀਆਂ ਗੱਲਾਂ ਸੁਣਦੇ ਹੋ।